On air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਅੰਮ੍ਰਿਤਸਰ ਜਲੰਧਰ ਹਾਈਵੇ ਤੇ ਸੜਕ ਹਾਦਸਾ ਹੋਇਆ ਆ। ਜੀ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਆਖਰ ਕਿਸ ਤਰ੍ਹਾਂ, ਕਿਸ ਪ੍ਰਕਾਰ ਜਿਹੜਾ ਕਿ ਭਿਆਨਕ ਸੜਕ ਹਾਦਸਾ ਹੋਇਆ। ਤੁਹਾਨੂੰ ਦੱਸ ਦਈਏ ਕਿ ਇੱਕ ਟਰੱਕ ਨੇ ਕਾਰ ਨੂੰ ਟੱਕਰ ਮਾਰ ਦਿੱਤੀ ਆ। ਤੁਹਾਨੂੰ ਦੱਸ ਦਈਏ ਕਿ ਇਹ ਟਰੱਕ ਸੀਗਾ ਜਿਹੜਾ ਕਿ ਜਿਸਦਾ ਟਾਇਰ ਫਟ ਜਾਂਦਾ ਆ, ਟਾਇਰ ਫਟਣ ਤੋਂ ਬਾਅਦ ਡਿਵਾਈਡਰ ਤੇ ਟਰੱਕ ਚੜ ਜਾਂਦਾ ਆ ਤੇ ਦੂਜੇ ਪਾਸਿਓਂ ਤੇਜ਼ ਰਫ਼ਤਾਰ ਕਾਰ ਆਉਂਦੀ ਆ ਤੇ ਇਹਨਾਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ। ਤਸਵੀਰਾਂ ਵੇਖ ਸਕਦੇ ਹੋ ਆਖਰ ਕਿਸ ਪ੍ਰਕਾਰ ਕਿੰਨੇ ਭਿਆਨਕ ਤਰੀਕੇ ਦੇ ਨਾਲ ਟੱਕਰ ਹੋਈ ਹੈ। ਕਾਰ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਾਰ ਦੇ ਵਿੱਚ ਦੋ ਜਣੇ ਸੀਗੇ ਜਿਹੜੇ ਕਿ ਸਵਾਰ ਸੀਗੇ, ਜੋ ਕਿ ਇਸ ਹਾਦਸੇ ਦੇ ਵਿੱਚ, ਭਿਆਨਕ ਹਾਦਸੇ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਤਸਵੀਰਾਂ ਵੇਖ ਸਕਦੇ ਹੋ, ਸਥਾਨਕ ਲੋਕ ਜਿਹੜੇ ਨੇ ਇਕੱਠੇ ਹੋ ਚੁੱਕੇ ਨੇ। ਕਿਸ ਪ੍ਰਕਾਰ ਹਾਦਸਾ ਹੋਇਆ ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਆਖਰ ਕਿੰਨਾ ਭਿਆਨਕ ਇਹ ਹਾਦਸਾ ਹੋਵੇਗਾ। ਫਿਲਹਾਲ ਇਸ ਮਾਮਲੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਹਿਣਾ, ਸਥਾਨਕ ਲੋਕਾਂ ਵੱਲੋਂ ਕੀ ਕਹਿਣਾ, ਇੱਕ ਵਾਰ ਤੁਸੀਂ ਸੁਣ ਸਕਦੇ ਹੋ।
ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਗੋਬਿੰਦਰ ਸਿੰਘ ਆ, ਮੈਂ ਜੰਡਿਆਲੇ ਦਾ ਵਾਸੀ, ਜੰਡਿਆਲਾ ਵਾ ਮੈਂ।
ਹਾਂਜੀ, ਕੀ ਅੱਜ ਕੀ ਹੋਇਆ ਜਿਹੜਾ?
ਹਾਂਜੀ, ਇੱਧਰ ਮੂੰਹ ਕਰ, ਇੱਧਰ ਫੇਸ।
ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ, ਇਧਰੋਂ ਆ ਰਿਹਾ ਸੀ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ, ਰੋਂਗ ਸਾਈਡ ਆ ਗਿਆ ਵਾ। ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਸੀ ਅੰਮ੍ਰਿਤਸਰ ਵਾਲੀ ਸਾਈਡ ਤੋਂ, ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਿਆ ਕੇ, ਤੇ ਕਾਰ ਜਿਹੜੀ ਉਹ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ। ਤੇ ਜਿਹੜੇ ਬੰਦੇ ਸੀਗੇ ਉਹ ਦੋ ਬੰਦੇ ਹੈਗੇ ਸੀਗੇ ਉਹਦੇ ਵਿੱਚ, ਦੋ ਕਹਿ ਰਹੇ ਨੇ ਕਿ ਦੋ ਬੰਦੇ ਸੀ ਜੀ, ਕੋਈ ਕਨਫਰਮ ਨਹੀਂ ਹੈਗਾ ਕੋਈ ਵੀ ਅਜੇ।
ਦੱਸਿਆ ਜਾ ਰਿਹਾ ਕਿ ਦੋ ਬੰਦੇ ਵਿੱਚ ਸੀ, ਦਿੱਲੀ ਦੀ ਗੱਡੀ ਹੈ ਤੇ ਲੇਕਿਨ ਉਹ ਦੋਨੋਂ ਹੀ ਹਾਂਜੀ ਕਨਫਰਮ ਨਹੀਂ ਹੈਗਾ।
ਅਜੇ ਗੱਡੀ ਥੱਲੇ ਉਤਰੇਗੀ ਫਿਰ ਪਤਾ ਲੱਗਾ ਕਿੰਨੇ ਜਾਣੇ ਆ, ਅਜੇ ਕੋਈ ਕਨਫਰਮ ਨਹੀਂਗਾ ਪੱਕਾ।
ਇਹ ਸਭ ਕੁਝ ਆਪਣੀ ਅੱਖੀਂ ਵੇਖਿਆ, ਸਭ ਕੁਝ ਆਪਣੀ ਅੱਖੀਂ ਵੇਖਿਆ, ਟਾਇਰ ਪਾਟਾ ਵਾ ਤੇ ਫਿਰ ਜਾ ਕੇ ਉਹ ਟਰੈਕ ਤੇ ਆਪਣੀ ਗੱਡੀ ਗਈ।
ਹੁਣ ਉਹ ਟਾਇਰ ਹੀ ਫਟਿਆ ਵਾ ਜੀ, ਪਟਾਕੇ ਦੀ ਆਵਾਜ਼ ਆਈ, ਟਾਇਰ ਹੀ ਫਟਿਆ ਜੀ।
ਅੱਛਾ।
ਸਰ, ਜਿਹੜਾ ਅੱਜ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਜੀ ਇਸ ਨਾਲ?
ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ, ਜੰਡਿਆਲੇ ਦੀ ਗੱਡੀ ਆ ਇਹ, ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ, ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਇਹਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ। ਉਹਦੇ ਕਰਕੇ ਗੱਡੀ ਜਿਹੜੀ ਆ ਡਿਵਾਈਡਰ ਨੂੰ ਕ੍ਰਾਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ, ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ।
ਜਿਹੜੀ ਬਰੀਜ਼ਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ, ਵਿੱਚ ਕੋਈ ਦੋ ਸਵਾਰੀਆਂ ਵੀ ਸੀ।
ਵਿੱਚ ਹਾਂਜੀ, ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ, ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮੰਗਾਈ ਲਈ ਆ, ਉਹਦੇ ਨਾਲ ਕੱਢ ਕੇ। ਹਾਂਜੀ, ਤੇਲ ਨਾਲ ਭਰਿਆ ਜੀ।
ਜਿਹਨੇ ਗੱਡੀ 'ਚ ਸਵਾਰ ਸੀ, ਬਚਾਅ ਹੋਇਆ ਕਿ ਨਹੀਂ ਉਹਨਾਂ ਦਾ ਜੀ?
ਨਹੀਂ, ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਆ ਉਹ ਨਹੀਂ ਲੱਗਦਾ ਬਚਾ, ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ, ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ।
On air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਅੰਮ੍ਰਿਤਸਰ ਜਲੰਧਰ ਹਾਈਵੇ ਤੇ ਸੜਕ ਹਾਦਸਾ ਹੋਇਆ ਆ। ਜੀ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਆਖਰ ਕਿਸ ਤਰ੍ਹਾਂ, ਕਿਸ ਪ੍ਰਕਾਰ ਜਿਹੜਾ ਕਿ ਭਿਆਨਕ ਸੜਕ ਹਾਦਸਾ ਹੋਇਆ। ਤੁਹਾਨੂੰ ਦੱਸ ਦਈਏ ਕਿ ਇੱਕ ਟਰੱਕ ਨੇ ਕਾਰ ਨੂੰ ਟੱਕਰ ਮਾਰ ਦਿੱਤੀ ਆ। ਤੁਹਾਨੂੰ ਦੱਸ ਦਈਏ ਕਿ ਇਹ ਟਰੱਕ ਸੀਗਾ ਜਿਹੜਾ ਕਿ ਜਿਸਦਾ ਟਾਇਰ ਫਟ ਜਾਂਦਾ ਆ। ਟਾਇਰ ਫਟਣ ਤੋਂ ਬਾਅਦ ਡਿਵਾਈਡਰ ਤੇ ਟਰੱਕ ਚੜ ਜਾਂਦਾ ਆ ਤੇ ਦੂਜੇ ਪਾਸਿਓਂ ਤੇਜ਼ ਰਫ਼ਤਾਰ ਕਾਰ ਆਉਂਦੀ ਆ ਤੇ ਇਹਨਾਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ। ਤਸਵੀਰਾਂ ਵੇਖ ਸਕਦੇ ਹੋ, ਆਖਰ ਕਿਸ ਪ੍ਰਕਾਰ ਕਿੰਨੇ ਭਿਆਨਕ ਤਰੀਕੇ ਦੇ ਨਾਲ ਟੱਕਰ ਹੋਈ ਹੈ। ਕਾਰ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਾਰ ਦੇ ਵਿੱਚ ਦੋ ਜਣੇ ਸੀਗੇ ਜਿਹੜੇ ਕਿ ਸਵਾਰ ਸੀਗੇ, ਜੋ ਕਿ ਇਸ ਹਾਦਸੇ ਦੇ ਵਿੱਚ, ਭਿਆਨਕ ਹਾਦਸੇ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਤਸਵੀਰਾਂ ਵੇਖ ਸਕਦੇ ਹੋ, ਸਥਾਨਕ ਲੋਕ ਜਿਹੜੇ ਨੇ ਇਕੱਠੇ ਹੋ ਚੁੱਕੇ ਨੇ। ਕਿਸ ਪ੍ਰਕਾਰ ਹਾਦਸਾ ਹੋਇਆ ਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਆਖਰ ਕਿੰਨਾ ਭਿਆਨਕ ਇਹ ਹਾਦਸਾ ਹੋਵੇਗਾ। ਫਿਲਹਾਲ ਇਸ ਮਾਮਲੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਹਿਣਾ, ਸਥਾਨਕ ਲੋਕਾਂ ਵੱਲੋਂ ਕੀ ਕਹਿਣਾ, ਇੱਕ ਵਾਰ ਤੁਸੀਂ ਸੁਣ ਸਕਦੇ ਹੋ।
ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਗਵਿੰਦਰ ਸਿੰਘ ਆ,
ਹਾਂਜੀ।
ਹਾਂਜੀ, ਕੀ ਹੋਇਆ ਅੱਜ?
ਮੈਂ ਜੰਡਿਆਲੇ ਦਾ ਵਾਸੀ, ਜੰਡਿਆਲਾ ਵਾ ਮੈਂ।
ਕੀ ਹੋਇਆ ਜਿਹੜਾ
ਹਾਂਜੀ, ਇੱਧਰ ਮੂੰਹ ਕਰ, ਇੱਧਰ ਫੇਸ।
ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ, ਇਧਰੋਂ ਆ ਰਿਹਾ ਸੀ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ, ਰੋਂਗ ਸਾਈਡ ਆ ਗਿਆ ਵਾ। ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਸੀ ਅੰਮ੍ਰਿਤਸਰ ਵਾਲੀ ਸਾਈਡ ਤੋਂ, ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਿਆ ਕੇ ਤੇ ਕਾਰ ਜਿਹੜੀ ਉਹ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਬੰਦੇ ਸੀਗੇ ਉਹ ਦੋ ਬੰਦੇ ਹੈਗੇ ਸੀਗੇ ਉਹਦੇ ਵਿੱਚ, ਦੋ ਕਹਿ ਰਹੇ ਨੇ ਕਿ ਦੋ ਬੰਦੇ ਸੀ ਜੀ, ਕੋਈ ਕਨਫਰਮ ਨਹੀਂ ਹੈਗਾ ਕੋਈ ਵੀ ਅਜੇ।
ਦੱਸਿਆ ਜਾ ਰਿਹਾ ਕਿ ਦੋ ਬੰਦੇ ਵਿੱਚ ਸੀ, ਦਿੱਲੀ ਦੀ ਗੱਡੀ ਹੈ ਤੇ ਲੇਕਿਨ ਉਹ ਦੋਨੋਂ ਹੀ ਹਾਂਜੀ ਕਨਫਰਮ ਨਹੀਂ ਹੈਗਾ।
ਅਜੇ ਗੱਡੀ ਥੱਲੇ ਉਤਰੇਗੀ ਫਿਰ ਪਤਾ ਲੱਗਾ ਕਿੰਨੇ ਜਾਣੇ ਆ, ਅਜੇ ਕੋਈ ਕਨਫਰਮ ਨਹੀਂਗਾ ਪੱਕਾ।
ਤੇ ਸਭ ਕੁਝ ਆਪਣੀ ਅੱਖੀਂ ਵੇਖਿਆ, ਸਭ ਕੁਝ ਆਪਣੀ ਅੱਖੀਂ ਵੇਖਿਆ, ਟਾਇਰ ਪਾਟਾ ਵਾ ਤੇ ਫਿਰ ਜਾ ਕੇ ਉਹ ਟਰੈਕ ਤੇ ਆਪਣੀ ਗੱਡੀ ਗਈ।
ਹੁਣ ਉਹ ਟਾਇਰ ਹੀ ਫਟਿਆ ਵਾ ਜੀ, ਪਟਾਕੇ ਦੀ ਆਵਾਜ਼ ਆਈ, ਟਾਇਰ ਹੀ ਫਟਿਆ ਜੀ।
ਅੱਛਾ,
ਸਰ, ਜਿਹੜਾ ਅੱਜ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ, ਜੰਡਿਆਲੇ ਦੀ ਗੱਡੀ ਆ ਇਹ, ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ, ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਇਹਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ। ਉਹਦੇ ਕਰਕੇ ਗੱਡੀ ਜਿਹੜੀ ਆ ਡਿਵਾਈਡਰ ਨੂੰ ਕ੍ਰਾਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ, ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ।
ਜਿਹੜੀ ਬਰੀਜ਼ਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ, ਵਿੱਚ ਕੋਈ ਦੋ ਸਵਾਰੀਆਂ ਵੀ ਸੀ।
ਵਿੱਚ ਹਾਂਜੀ, ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ, ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮੰਗਾਈ ਲਈ ਆ, ਉਹਦੇ ਨਾਲ ਕੱਢ ਕੇ। ਹਾਂਜੀ, ਤੇਲ ਨਾਲ ਭਰਿਆ ਜੀ।
ਜਿਹੜਾ ਗੱਡੀ 'ਚ ਸਵਾਰ ਸੀ, ਬਚਾਅ ਹੋਇਆ ਕਿ ਨਹੀਂ ਉਹਨਾਂ ਦਾ ਜੀ?
ਨਹੀਂ, ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਆ ਉਹ ਨਹੀਂ ਲੱਗਦਾ ਬਚਾ, ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ, ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ।